ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਦੇਸੀ ਬੰਦੇ ਬਲੌਗ ਦੇ ਉੱਤੇ। ਅੱਜ ਮੈਂ ਆਪਣੀ ਮੰਮੀ ਤੇ ਮਿਸੀ ਦੇ ਨਾਲ ਸੁਨਾਮ ਆਇਆ ਸੀ। ਸਾਡਾ ਜਿਹੜਾ ਕਣਕ ਵਾਲਾ ਢੋਲ ਆ ਹਨਾ, ਉਹਦਾ ਥੱਲਾ ਬਿਲਕੁਲ ਟੁੱਟ ਚੁੱਕਿਆ ਸੀਗਾ। ਇਸ ਕਰਕੇ ਅਸੀਂ ਸੁਨਾਮ ਸਟੇਡੀਅਮ ਰੋਡ ਤੇ ਢੋਲ ਦੇਖਣ ਆਇਆ। ਇਹ ਆਪਣਾ ਢੋਲ ਵਾਲੇ ਭਾਈ ਨੇ ਕਿਹਾ ਸੀ ਵੀ ਜਿਹੜਾ ਤੁਹਾਡਾ ਪੁਰਾਣਾ ਢੋਲ ਆ ਨਾ, ਵੀ ਉਹ ਮੈਂ ਤੀਹ ਰੁਪਏ ਕਿਲੋ ਦੇ ਹਿਸਾਬ ਨਾਲ ਕੱਟ ਲੂੰਗਾ। ਤੇ ਆਹ ਦੇਖੋ, ਵੈਲਡਿੰਗ ਵੁਲਡਿੰਗ ਦਾ ਸਮਾਨ ਪਿਆ। ਤੇ ਅਸੀਂ ਸੋਚਿਆ ਫਿਰ ਇਹਨੇ ਬਾਈ ਨੇ ਸਾਨੂੰ ਪੁਰਾਣਾ ਢੋਲ ਵੀ ਦਿਖਾਇਆ, ਉਹ ਸਾਨੂੰ ਸੈੱਟ ਜਿਹਾ ਨਹੀਂ ਲੱਗਿਆ। ਆਹ ਆਹ ਢੋਲ ਆ ਇਹ ਨਵਾਂ ਜਿਹੜਾ ਹੁਣ ਅਸੀਂ ਪਸੰਦ ਕਰਿਆ। ਇਹ ਆਪਣਾ ਹੈਗਾ ਪੰਜ ਕੁਆਂਟਲ ਦਾ ਢੋਲ। ਤੇ ਐਂ ਵੀ ਨਵਾਂ ਤਾਂ ਨਵਾਂ ਹੀ ਹੁੰਦਾ ਹਨਾ, ਪੁਰਾਣਾ ਫਿਰ ਕਈ ਵਾਰ ਅਗਲੇ ਦੇ ਪਹਿਲਾਂ ਚਾਰ ਪੰਜ ਸਾਲ ਚੱਲਿਆ ਹੁੰਦਾ, ਉਹਨੇ ਫਿਰ ਲੰਬਾ ਟਾਈਮ ਨਹੀਂ ਚੱਲਣਾ। ਜਿਹੜਾ ਨਵਾਂ ਢੋਲ ਆ ਫਿਰ ਨਵੇਂ ਵਰਗੀ ਦਾ ਫਿਰ ਤੁਹਾਨੂੰ ਪਤਾ ਹੀ ਹੈ ਗੱਲ ਕਿੱਥੇ ਆ। ਤੇ ਅਸੀਂ ਪਿੰਡੋਂ ਜਿਹੜਾ ਪਿੰਡ ਢੋਲ ਸੀਗਾ ਉਹ ਰੇਹੜੀ ਵਾਲੇ ਨੂੰ ਕਹਿ ਤਾ ਅਸੀਂ, ਸਾਡੇ ਪਿੰਡ ਦੇ ਆ ਮੁੰਡਾ ਰੇਹੜੀ ਵਾਲਾ ਮੇਜਰ, ਉਹਨੂੰ ਕਹਿ ਤਾ ਫੋਨ ਕਰਕੇ ਵੀ ਸਾਡੇ ਪਿੰਡੋਂ ਘਰੋਂ ਚੱਕ ਲਿਆ ਮੈਂ, ਪਰ ਮੈਨੂੰ ਕਹਿ ਤਾ ਵੀ ਚੁਕਾ ਦੂਗਾ। ਆਹ ਦੇਖੋ ਫੋਟੋ ਕਿੰਨੀ ਸੋਹਣੀ ਰੱਖੀ ਹੋਈ ਹੈ ਨਾ ਇਹਦੇ ਅੰਦਰ, ਜਿਵੇਂ ਪੇਂਟਿੰਗ ਕਰੀ ਹੁੰਦੀ ਆ। ਤੇ ਭਾਈ ਢੋਲ ਦੀ ਥੋੜ੍ਹੀ ਮੋਟੀ ਸੈਟਿੰਗ ਵੈਟਿੰਗ ਕਰਦਾ। ਤੇ ਮੇਰੀ ਬੀਬੀ ਕਹਿੰਦੀ ਵੀ ਢੋਲਾਂ ਦੇ ਉੱਤੇ ਹੈ ਨਾ ਉਹ ਕੱਪੜੇ ਟੰਗਣ ਵਾਲੀ ਉਹ ਹੁੰਦੀ ਆ ਨਾ, ਕੀ ਕਹਿੰਦੇ ਉਹਨੂੰ, ਕੁੰਡੀ ਟੰਗ, ਕੱਪੜੇ ਟੰਗਣੀ। ਬੀਬੀ ਕਹਿੰਦੀ ਇਹ ਵੀ ਲਾ ਕੇ ਦੇ ਦੇ ਭਾਈ। ਹੁਣ ਮੈਂ ਬਾਹਰੇ ਉਹ ਲਗਵਾ ਰਿਹਾ। ਚੱਲ ਐਂ ਆ ਵੀ ਕੱਪੜੇ ਵਗੈਰਾ ਟੰਗੇ ਜਾਂਦੇ ਨੇ ਨਾ, ਪਰਨਾ ਪੁਰਨਾ ਟੰਗਿਆ ਜਾਂਦਾ। ਤੇ ਪਿੰਡੋਂ ਜਿਹੜੇ ਮੁੰਡੇ ਨੇ ਢੋਲ ਲੈ ਕੇ ਆਉਣਾ ਸੀ ਉਹਨੂੰ ਫੋਨ ਕਰਤਾ, ਉਹ ਸਾਡੇ ਘਰੋਂ ਢੋਲ ਚੱਕ ਕੇ ਲਿਆਊਗਾ। ਮੈਂ ਮੈਂ ਆਪਦੇ ਭਾਈ ਨੂੰ ਫੋਨ ਕਰਤਾ ਸੀਗਾ ਵੀ ਉਹ ਘਰੋਂ ਚੁਕਵਾ ਦੂਗਾ ਤੇ ਉਹ ਢੋਲ ਲੈ ਕੇ ਆਊਗਾ, ਉਸ ਨੂੰ ਆਪਾਂ ਇਹ ਨਵਾਂ ਢੋਲ ਚੁਕਾ ਦਾਂਗੇ, ਰੇਹੜੀ ਦੇ ਵਿੱਚ ਲੈ ਜਾਊਗਾ। ਤੇ ਕੱਪੜੇ ਟੰਗਣ ਵਾਲੀਆਂ ਇਹਦੇ 'ਤੇ ਮੇਖਾਂ ਵਧੀਆ ਲਾਤੀਆਂ ਨੇ, ਐਂ ਵੀ ਹਿੱਲਣੀਆਂ ਨਹੀਂ ਇਹ। ਚਲੋ ਐਂ ਕੰਮ ਆ ਜਾਂਦੀ ਹੈ ਕਦੇ ਕੋਈ ਵਾਧੂ ਸਾਧੂ ਕੱਪੜਾ ਟੰਗਿਆ ਜਾਂਦਾ ਹੈ ਨਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਇਹ ਢੋਲ ਵਾਲੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ। ਐਨ ਨਵਾਂ ਚਮਕਦਾ ਪਿਆ ਢੋਲ। ਤੇ ਇਹਦੀ ਬਾਈ ਦੀ ਦੁਕਾਨ ਹੈਗੀ ਆ ਸਟੇਡੀਅਮ ਰੋਡ 'ਤੇ, ਜਿਹੜਾ ਸੁਨਾਮ ਆਪਣਾ ਅੰਡਰ ਬ੍ਰਿਜ ਆ, ਉਹ ਉਹ ਪਾਰ ਕਰਕੇ ਬਸ ਐਂ ਲਾ ਲਓ ਵੀ ਖੱਬੇ ਹੱਥ ਚਾਰ ਪੰਜ ਦੁਕਾਨਾਂ ਛੱਡ ਕੇ ਆ ਇਹਦੀ ਦੁਕਾਨ। ਇਹ ਢੋਲਾਂ ਦਾ ਜਿਹੜੇ ਆਪਣੇ ਆਹ ਤੱਤਾ ਪਾਣੀ ਕਰਨ ਵਾਲੇ ਗੀਜ਼ਰ ਹੁੰਦੇ ਨੇ ਨਾ, ਉਹ ਸਾਰਾ ਕੁਛ ਬਣਾਉਂਦੇ ਨੇ ਇਹ। ਬਾਕੀ ਆਟੇ ਵਾਲੀਆਂ ਛੋਟੀਆਂ ਢੋਲੀਆਂ ਉਹ ਬਣਾਉਂਦੇ ਨੇ, ਮੰਜੇ ਬਣਾਉਂਦੇ ਨੇ, ਬਹੁਤ ਕੰਮ ਕਰਦੇ ਨੇ। ਤੇ ਉਹ ਪਰਲੇ ਸਾਹਮਣੇ ਤੁਹਾਨੂੰ ਦਿਖ ਰਿਹਾ ਹੋਊਗਾ, ਉਹ ਉੱਧਰ ਓਵਰ ਬ੍ਰਿਜ ਆ। ਤੇ ਆਹ ਆਪਣਾ ਬੋਰਡ ਆ ਗਿਆ, ਇਹਦੇ 'ਤੇ ਸਾਰਾ ਲਿਖਿਆ ਹੋਇਆ ਅਨਾਜ ਮੰਡੀ, ਸ਼ਹਿਰ ਸੁਨਾਮ, ਰੇਲਵੇ ਮਾਰਗ ਹੈ ਨਾ।
ਤੇ ਅੰਡਰ ਬ੍ਰਿਜ ਤੋਂ ਬਸ ਆਹ ਬਾਈ ਦਾ ਕਾਰਡ ਆ, ਫਤਿਹ ਸਿੰਘ ਖਾਲਸਾ, ਤੇ ਉੱਤੇ ਮੋਬਾਈਲ ਨੰਬਰ ਲਿਖਿਆ ਹੋਇਆ, ਗੈਸ ਵੈਲਡਿੰਗ ਸਰਵਿਸ। ਜੇਕਰ ਤੁਸੀਂ ਕਿਸੇ ਨੇ ਵੀ ਕੰਮ ਕਰਵਾਉਣਾ ਹੋਵੇ ਨਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਮੈਨੂੰ ਲੱਗਦਾ ਆਪਣੇ ਢੋਲ ਵਾਲਾ ਆ ਗਿਆ। ਮੈਂ ਉਹਦੀ ਵੇਟ ਕਰ ਰਿਹਾ ਸੀਗਾ ਵੀ ਆਊਗਾ ਉਹ, ਟਾਈਮ ਉਹਨੇ ਕਾਫੀ ਲਾਤਾ, ਉਹ ਆ ਗਿਆ। ਤੇ ਬਾਈ ਨੇ ਆਖਿਆ ਸੀਗਾ ਵੀ ਤੀਹ ਰੁਪਏ ਕਿੱਲੋ ਦੇ ਹਿਸਾਬ ਨਾਲ ਇਹਨੂੰ ਕੱਟ ਲਾਂਗੇ। ਤੇ ਉਹ ਜਿੱਥੇ ਆਪਣਾ ਰੇਹੜੀ ਵਾਲਾ ਰੁ- ਰੁਕ ਗਿਆ, ਉੱਥੇ ਕੰਡਾ ਲੱਗਿਆ ਹੋਇਆ, ਉੱਥੇ ਭਾਰ ਕਰਕੇ ਫਿਰ ਦੇਖ ਲਾਂਗੇ ਵੀ ਕਿੰਨੇ ਕਿੱਲੋ ਦਾ ਬਣਦਾ। ਇਹ ਵੈਸੇ ਆਪਣਾ ਸੱਚ ਹਾਂ ਭਾਰ ਤਾਂ ਕਰ ਇਹ ਉਹਦਾ ਬਣ ਗਿਆ ਸੀ ਆਪਣਾ ਸਾਢੇ ਕੁ ਅਠਾਈ ਕਿੱਲੋ ਦੇ ਕਰੀਬ ਬਣ ਗਿਆ ਸੀਗਾ ਤੇ ਤੀਹ ਰੁਪਏ ਦੇ ਹਿਸਾਬ ਨਾਲ ਅੱਠ ਸੌ ਪਚਵੰਜਾ ਰੁਪਈਏ ਦਾ ਹੋ ਗਿਆ। ਤੇ ਜਿਹੜਾ ਅਸੀਂ ਢੋਲ ਲੈਤਾ ਸੀਗਾ ਉਹ ਬੱਤੀ ਸੌ ਦਾ ਕਹਿੰਦਾ ਸੀਗਾ, ਕੱਟ ਕਟਾ ਕੇ ਤੇਈ ਕੁ ਸੌ ਦਾ ਰਹਿ ਗਿਆ ਸੀਗਾ, ਵੀ ਬਾਈ ਆਹੀ ਬਾਈ ਕੁ ਸੌ ਦਾ ਲੈ ਲਿਆ ਸੀ ਅਸੀਂ ਨੇ। ਤੇ ਹੁਣ ਆਪਾਂ ਨਵਾਂ ਢੋਲ ਲਦਾਤਾ, ਬਾਈ ਨੂੰ ਤੋਰਤਾ, ਪਿੰਡ ਪਹੁੰਚ ਜੂਗਾ। ਆਪਾਂ ਉਰੋਂ ਕੋਈ ਕੰਮ ਕਾਰ ਕਰਕੇ ਹੋਰ ਕੋਈ ਸਮਾਨ ਲੈ ਕੇ ਵਗ ਚੱਲਾਂਗੇ। ਲਓ ਜੀ, ਢੋਲ ਆਪਣੇ ਘਰ ਆ ਗਿਆ। ਇਹ ਮੈਂ ਘਰੇ ਫੋਨ ਕਰਤਾ ਸੀਗਾ ਅਰਮਾਨ ਨੂੰ, ਮੇਰੇ ਬੇਟੇ ਨੂੰ, ਵੀ ਵੀਡੀਓ ਬਣਾ ਦੀ, ਵੀ ਮੈਥੋਂ ਪਹੁੰਚਿਆ ਨਹੀਂ ਜਾਣਾ। ਅਰਮਾਨ ਨੇ ਵੀਡੀਓ ਬਣਾਈ ਆ। ਲਓ ਜੀ, ਢੋਲ ਦੀ ਐਂਟਰੀ ਹੋ ਗਈ ਆਪਣੇ ਘਰੇ। ਢੋਲ ਸੋਹਣਾ ਬਹੁਤ ਆ, ਐਂ ਲੱਗ ਵੀ ਸਿਰਾ ਲੱਗ ਗਿਆ ਢੋਲ ਦਾ। ਹੁਣ ਅਸੀਂ ਤਿੰਨ ਜਾਣੇ ਆ ਘਰ ਦੇ ਵਿੱਚ, ਇੰਨੀ ਤਿੰਨ ਕੁ ਕੁਆਂਟਲ ਕਣਕ ਲੈਂਦੇ ਹਾਂ, ਪੰਜ ਕੁਆਂਟਲ ਦਾ ਢੋਲ ਆ, ਵਾਧੂ ਆ। ਤੁਹਾਨੂੰ ਆਪਣੀ ਢੋਲ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਸਾਡਾ ਦੂਜਾ ਚੈਨਲ ਵੀ ਹੈਗਾ ਕਢਾਈ ਵਾਲਾ, ਤੇ ਉਹ ਚੈਨਲ ਦਾ ਨਾਮ ਹੈਗਾ ਅਮਨ ਬੁਟੀਕ। ਉਹਦੇ ਉੱਤੇ ਵੀ ਵੀਡੀਓ ਅਸੀਂ ਪਾਉਂਦੇ ਆ, ਉਹਦੇ ਉੱਤੇ ਵੀ ਆਪਣਾ ਐਡੀਟਿੰਗ ਮੈਂ ਹੀ ਕਰਦਾ ਹਾਂ, ਜਿਹੜੀ ਆਵਾਜ਼ ਆ ਤੇ ਵੀਡੀਓ ਮੈਂ ਹੀ ਬਣਾਉਣਾ ਹਾਂ। ਤੁਸੀਂ ਉਹ ਅਮਨ ਬੁਟੀਕ ਦੇ ਉੱਤੇ ਵੀ ਵੀਡੀਓ ਦੇਖ ਸਕਦੇ ਹੋ। ਤੇ ਕਿਸੇ ਨੇ ਕਢਾਈ ਵੀ ਕਰਵਾਉਣੀ ਆ, ਤੁਸੀਂ ਸਾਨੂੰ ਕਮੈਂਟ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੁਸੀਂ ਚੈਨਲ 'ਤੇ ਜਾ ਕੇ ਜ਼ਰੂਰ ਦੇਖਿਓ, ਤੁਹਾਨੂੰ ਕਢਾਈ ਬਹੁਤ ਪਸੰਦ ਆਊਗੀ। ਤੇ ਮੈਨੂੰ ਵੀ ਕਮੈਂਟ ਕਰਕੇ ਦੱਸਿਓ ਵੀ ਅੱਜ ਆਪਾਂ ਜਿਹੜਾ ਨਵਾਂ ਢੋਲ ਲਿਆਂਦਾ, ਪੁਰਾਣਾ ਢੋਲ ਆਪਾਂ ਕਟਾਤਾ, ਉਹ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ ਹੋਊਗਾ। ਤੇ ਜਿਹੜੇ ਨਵੇਂ ਸਬਸਕ੍ਰਾਈਬਰ ਜੁੜਦੇ ਨੇ ਆਪਣੇ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।